ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਸੀਨੇ ਨਾਲ ਟੇਕ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਸੀਨੇ ਨਾਲ ਟੇਕ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਜੀਤ ਤੇ ਜੁਝਾਰ ਵੱਡੇ ਸੀ, ਜ਼ੋਰਾਵਰ ਤੇ ਫਤਿਹ ਸਿੰਘ ਛੋਟੇ। ਜੀਤ ਤੇ ਜੁਝਾਰ ਵੱਡੇ ਸੀ, ਜ਼ੋਰਾਵਰ ਤੇ ਫਤਿਹ ਸਿੰਘ ਛੋਟੇ। ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ? ਤਾਰਿਆਂ ਨੇ ਰੋ ਰੋ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ? ਦੋ ਚਮਕੌਰ ਵਿੱਚ ਤੇ ਦੋ ਵਿੱਚ ਸਰਹੰਦ ਦੀ ਦੀਵਾਰੇ। ਦੋ ਚਮਕੌਰ ਵਿੱਚ ਤੇ ਦੋ ਵਿੱਚ ਸਰਹੰਦ ਦੀ ਦੀਵਾਰੇ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਅੱਡੀਆਂ ਗੁਲਾਬ ਰੰਗੀਆਂ ਸੋਜ ਪੈ ਕੇ ਫਟਣ ਤੇ ਆਈਆਂ। ਅੱਡੀਆਂ ਗੁਲਾਬ ਰੰਗੀਆਂ ਸੋਜ ਪੈ ਕੇ ਫਟਣ ਤੇ ਆਈਆਂ। ਛੰਭ ਦਿਆਂ ਕੰਡਿਆਂ ਨੇ ਉਹਦੇ ਪੱਬਾਂ ਤੇ ਬੂਟੀਆਂ ਪਾਈਆਂ। ਛੰਭ ਦਿਆਂ ਕੰਡਿਆਂ ਨੇ ਉਹਦੇ ਪੱਬਾਂ ਤੇ ਬੂਟੀਆਂ ਪਾਈਆਂ। ਧੂੜ ਉਹਦੇ ਚਰਨਾਂ ਦੀ ਲੋਕਾਂ ਚੁੱਕ ਕੇ ਮੱਥੇ ਤੇ ਲਾਈ। ਧੂੜ ਉਹਦੇ ਚਰਨਾਂ ਦੀ ਲੋਕਾਂ ਚੁੱਕ ਕੇ ਮੱਥੇ ਤੇ ਲਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਕਾਲਜੇ ਨੂੰ ਧੂਹ ਪੈਂਦੀ, ਕੌਣ ਲਿਖੀਆਂ ਵਿਧਾਤਾ ਦੀਆਂ ਮੋੜੇ। ਕਾਲਜੇ ਨੂੰ ਧੂਹ ਪੈਂਦੀ, ਕੌਣ ਲਿਖੀਆਂ ਵਿਧਾਤਾ ਦੀਆਂ ਮੋੜੇ। ਜ਼ਾਲਮਾਂ ਨੇ ਹਿੰਦੂਆਂ ਦੇ ਖਿੱਚ ਖਿੱਚ ਕੇ ਜੰਝੇਊ ਤੋੜੇ। ਜ਼ਾਲਮਾਂ ਨੇ ਹਿੰਦੂਆਂ ਦੇ ਖਿੱਚ ਖਿੱਚ ਕੇ ਜੰਝੇਊ ਤੋੜੇ। ਆਂਦਰਾਂ ਦੀ ਡੋਰ ਵੱਟ ਕੇ ਇਹਨਾਂ ਬਾਹਮਣਾਂ ਦੇ ਗਲ ਵਿੱਚ ਪਾਈ। ਆਂਦਰਾਂ ਦੀ ਡੋਰ ਵੱਟ ਕੇ ਇਹਨਾਂ ਬਾਹਮਣਾਂ ਦੇ ਗਲ ਵਿੱਚ ਪਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ।
ਪੰਧ ਪਈ ਸਫਰੀ ਨੂੰ, ਪਿਆ ਦੁੱਖੜੇ ਤੇ ਦੁੱਖੜਾ ਸਹਿਣਾ। ਪੰਧ ਪਏ ਸਫਰੀ ਨੂੰ, ਪਿਆ ਦੁੱਖੜੇ ਤੇ ਦੁੱਖੜਾ ਸਹਿਣਾ। ਉਜਾੜੜੇ ਦਾ ਸੱਥਰ ਚੰਗਾ, ਸਾਨੂੰ ਭੱਠ ਖੇੜਿਆਂ ਦਾ ਰਹਿਣਾ। ਉਜਾੜੜੇ ਦਾ ਸੱਥਰ ਚੰਗਾ, ਸਾਨੂੰ ਭੱਠ ਖੇੜਿਆਂ ਦਾ ਰਹਿਣਾ। ਸੀਨੇ ਵਿੱਚ ਲੈ ਕੇ ਸੌਂ ਗਿਆ ਦਿਲ ਆਪਣਾ ਤੇ ਪੀੜ ਪਰਾਈ। ਸੀਨੇ ਵਿੱਚ ਲੈ ਕੇ ਸੌਂ ਗਿਆ ਦਿਲ ਆਪਣਾ ਤੇ ਪੀੜ ਪਰਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਸਾਰਾ ਪਰਿਵਾਰ ਵਾਰ ਕੇ ਗੁਰੂ ਖਾਲਸੇ ਦੀ ਫੌਜ ਸਜਾਈ। ਸਾਰਾ ਪਰਿਵਾਰ ਵਾਰ ਕੇ ਗੁਰੂ ਖਾਲਸੇ ਦੀ ਫੌਜ ਸਜਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਬਹੁਤ ਹੀ ਦਿਨਾਂ ਪਿੱਛੋਂ ਬਣਾਈ ਆ ਸ਼ਬਦ, ਕਿਉਂਕਿ ਮੈਂ ਬਿਮਾਰ ਹੋ ਗਈ, ਸੈੱਲ ਬਹੁਤ ਘਟ ਗਏ ਸੀ ਤੇ ਬਹੁਤ ਦਿਨਾਂ ਪਿੱਛੋਂ ਮੈਂ ਬਣਾਈ ਹੈ। ਤੇ ਸੰਗਤਾਂ ਮੈਨੂੰ ਬਹੁਤ ਪਿਆਰ ਦਿੰਦੀਆਂ ਨੇ ਤੇ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ। ਹੋਰ ਜਿਹਨੂੰ ਸ਼ਬਦ ਚੰਗਾ ਲੱਗੇ, ਉਹ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਸ਼ਬਦ ਪਸੰਦ ਆ ਸਾਡੇ। ਮੈਂ ਤੁਹਾਡੀ ਪਸੰਦ ਦੇ ਸ਼ਬਦ ਹੀ ਬੋਲਾਂਗੀ, ਜਿੰਨੇ ਵੀ ਬੋਲਾਂਗੀ। ਔਰ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਮੇਰੇ ਸ਼ਬਦ ਸੁਣਦੇ ਆ, ਮੈਨੂੰ ਬਹੁਤ ਚੰਗਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।